ਇਹ ਇੱਕ ਲੇਡੀ ਹੈ ਬੇਲੇਨ ਨਾਂ ਦੀ। She is basically an Argentinian citizen ਹੈਗੀ ਹੈ। ਇੱਕ ਭੋਲਾ ਨਾਂ ਦਾ, ਹਰਜਿੰਦਰ ਸਿੰਘ ਭੋਲਾ ਨਾਂ ਦਾ ਬੰਦਾ ਆ, ਉਹ ਵੀ ਇੱਕ ਅਰਜਨਟੀਨੀਅਨ ਸਿਟੀਜ਼ਨ ਹੈ। ਪਿੱਛੋਂ ਉਹ ਆਪਣਾ ਲੁਧਿਆਣੇ ਦਾ ਇਸਲਾਮਗੰਜ ਦਾ ਰਹਿਣ ਵਾਲਾ ਹੈ। ਇਹ ਉਹਦੇ ਨਾਲ ਉੱਥੇ ਲੀਗ ਮਤਲਬ ਜੋ ਵੀ ਹੈਗਾ ਕਿ ਆਪਣਾ ਲਿਵ ਇਨ ਰਿਲੇਸ਼ਨਸ਼ਿਪ 'ਚ ਰਹਿ ਰਹੀ ਹੈ। ਉਹਦੇ ਵਿੱਚ ਇਹਨਾਂ ਦੋਵਾਂ ਦੇ ਬੱਚੇ ਨੇ, ਇੱਕ ਬੇਟੀ ਹੈ, ਇੱਕ ਬੇਟਾ ਹੈ। ਬੇਟੀ ਅਰਾਊਂਡ 11 ਇਅਰਸ ਹੈਗੀ ਹੈ ਤੇ ਬੇਟਾ ਜਿਹੜਾ ਉਹ 9 ਸਾਲ ਦਾ ਹੈਗਾ ਆ, 8-9 ਸਾਲ ਦਾ ਆ। ਇਹ ਜਿਹੜੀ ਲੇਡੀ ਹੈਗੀ ਬੇਲੇਨ ਨਾਂ ਦੀ, ਇਹ ਪਿਛਲੇ 6 ਮਹੀਨੇ ਪਹਿਲਾਂ ਉਹਦੇ ਪਰਿਵਾਰ ਨੂੰ ਮਿਲਣ ਆਈ ਸੀ ਇੱਥੇ। ਇਨ ਬਿਟਵੀਨ ਇਹ ਮਹੀਨਾ ਕੁ ਨੇਪਾਲ ਵੀ ਘੁੰਮ ਕੇ ਆਈ ਹੈ ਇਕੱਲੀ। ਤੇ ਉਸ ਤੋਂ ਬਾਅਦ ਜਦੋਂ ਵਾਪਸ ਆਈ ਆ ਤੇ ਆਪਣੇ ਬੇਟੀ ਤੇ ਬੇਟੇ ਨਾਲ, ਜਿਹੜਾ ਇਹਦਾ ਹਸਬੈਂਡ ਹੈਗਾ, ਉਹਦੀ ਮਦਰ ਜਿਹੜੀ ਹੈਗੀ, ਉਹਦੇ ਨਾਲ ਹੀ ਇੱਥੇ ਰਹਿਣ ਡਈ ਇਸਲਾਮਗੰਜ ਦੇ ਵਿੱਚ ਆ। ਇੱਕ ਡੇਢ ਮਹੀਨਾ ਪਹਿਲਾਂ ਉਹ ਵੀ ਅਰਜਨਟੀਨਾ ਜਿਹੜਾ ਸਿਟੀਜ਼ਨ ਮੁੰਡਾ ਭੋਲਾ ਹੈਗਾ, ਉਹ ਵੀ ਇੱਥੇ ਆਇਆ ਆ। ਇਹਨਾਂ ਦੀ ਆਪਸ ਵਿੱਚ ਕੋਈ ਤੂੰ ਤੂੰ ਮੈਂ ਮੈਂ ਹੋ ਗਈ, ਜੋ ਇੱਕ ਫੈਮਿਲੀ ਦੇ ਵਿੱਚ ਹੁੰਦੀ ਹੈ। ਉਹਦੇ ਵਿੱਚ ਇਹਨੇ ਇਹ ਫਿਰ ਕਾਲ ਕੀਤੀ ਸੀਗੀ। ਕਾਲ ਕੀਤੀ, ਉਸ ਤੋਂ ਬਾਅਦ ਇਹਨੂੰ ਜੋ ਸਾਡਾ ਨੋਰਮ ਹੈਗਾ ਆ, ਵੂਮਨ ਹੈਲਪਲਾਈਨ ਜਿਹੜੀ ਹੈਗੀ ਆ, ਸਖੀ ਸੈਂਟਰ ਜਿਹੜਾ ਡੋਮੈਸਟਿਕ ਇਸ਼ੂ ਵਾਸਤੇ ਬਣਿਆ ਆ, ਉੱਥੇ ਇਹ ਐਡਮਿਟ ਕਰਵਾਤੀ ਸੀਗੀ, ਨਾਲ ਇਹਦੇ ਦੋਨੇ ਬੱਚੇ ਇਹਦੇ ਇੱਥੇ। ਉੱਥੇ ਫਿਰ ਜਾ ਕੇ ਇੰਸਪੈਕਟਰ ਗੁਰਜੀਤ ਸਿੰਘ ਜਿਹੜੇ ਐਸਐਚਓ ਸੀ ਡਿਵੀਜ਼ਨ 1 ਨੇ, ਨਾਲ ਆਈਓ ਜਿਹੜਾ ਤੇ ਨਾਲ ਮੈਂ ਵੀ ਜਾ ਕੇ ਇਹਨਾਂ ਦੇ ਹਾਲਾਤ ਜਾ ਕੇ ਦੇਖੇ ਤੇ ਜੇ ਉਹਦਾ ਬਿਆਨ ਜਿਹੜਾ ਪਹਿਲਾਂ ਬਿਆਨ ਲਿਖਾਉਂਦੀ ਨਹੀਂ ਸੀਗੀ, ਫਿਰ ਜਿਹੜੀ ਇਹਨਾਂ ਦੀ ਅਰਜਨਟੀਨੀਅਨ ਐਮਬੈਸੀ ਹੈਗੀ ਆ, ਉਹਨਾਂ ਨਾਲ ਸੰਪਰਕ ਕੀਤਾ। ਉਹਨਾਂ ਦਾ ਰਾਦਰ ਉਹਨਾਂ ਦਾ ਫੋਨ ਆਇਆ ਸੀਗਾ ਤੇ ਜੋ ਸਾਡਾ ਚੈਨਲ ਬਣਦਾ ਸੀ, ਇਹਨਾਂ ਦਾ ਬਿਆਨ ਲਿਖਿਆ। ਬਿਆਨ ਲਿਖਿਆ ਗਿਆ, ਉਹ ਟੈਕਨੀਕਲ ਹੈਲਪ ਨਾਲ ਜੋ ਉਹਨੂੰ ਟਰਾਂਸਲੇਟ ਕਰਕੇ ਆਪਾਂ ਇਹਨੂੰ ਵੀ ਦੱਸਿਆ ਤੇ ਜਿਹੜਾ ਇਹਦੀ ਮਗਰੋਂ ਇਹਦੀ ਟਰਾਂਸਲੇਟਰ ਸੀਗੀ, ਜਿਹੜੀ ਅਰਜਨਟੀਨਾ ਹੈਲਪਲਾਈਨ ਤੋਂ ਗੱਲ ਕਰ ਰਹੀ ਸੀ, ਉਹਦੇ ਨਾਲ ਵੀ ਸਾਰਾ ਇਸ ਗੱਲ ਸ਼ੇਅਰ ਕੀਤੀ ਤੇ ਉਸ ਹਿਸਾਬ ਨਾਲ ਜਿਹੜੀ ਬਣਦੀ ਕਾਰਵਾਈ ਸੀਗੀ, ਇੱਕ ਐਫਆਈਆਰ ਰਜਿਸਟਰ ਕੱਟ ਕੇ ਦਰਜ ਕੀਤੀ ਗਈ ਅੰਡਰ ਸੈਕਸ਼ਨ ਹਰ ਸੈਕਸ਼ਨ ਦੇ ਵਿੱਚ, ਜਿਹੜੀ ਕਿ ਉਸ ਤੋਂ ਬਾਅਦ ਜਿਹੜਾ ਉਹਦਾ ਹਰਜਿੰਦਰ ਸਿੰਘ ਭੋਲਾ, ਉਹਦਾ ਹਸਬੈਂਡ ਹੈਗਾ, ਉਹਨੂੰ ਵਿੱਚ ਅਰੈਸਟ ਕੀਤਾ ਜਾ ਚੁੱਕਾ ਹੈ ਤੇ ਨਾਲ ਉਹਦੀ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਗਿਆ ਹੈ। ਇਹਨੇ ਨਾਲ ਇਹਦੇ ਕੰਪਲੇਂਟ ਜਿਹੜੀ ਹੈਗੀ ਉਹਦੀ ਮਦਰ ਦੇ ਖਿਲਾਫ ਵੀ ਕੀਤੀ ਸੀ। ਮਦਰ ਦੀ ਏਜਡ ਹੈਗੀ ਤੇ ਉਹਦੇ ਖਿਲਾਫ ਜੋ ਬਣਦੀ ਉਹ ਇਨਵੈਸਟੀਗੇਸ਼ਨ 'ਚ ਉਹ ਕਾਰਵਾਈ ਕੀਤੀ ਜਾਊਗੀ।
ਸਰ, ਇਹਨੂੰ ਭੇਜ ਦਿੱਤਾ ਗਿਆ ਹੁਣ ਵਾਪਸ?
ਹਾਂ ਵੀ, ਸਖੀ ਸੈਂਟਰ ਵਾਲੇ ਦੇ ਨਾਲ ਰਾਬਤਾ ਉਹਨਾਂ ਦਾ ਕਰਵਾਤਾ ਸੀ ਅਰਜਨਟੀਨੀਅਨ ਐਮਬੈਸੀ ਦਾ। ਅਰਜਨਟੀਨੀਅਨ ਐਮਬੈਸੀ ਉਹਨਾਂ ਨਾਲ ਗੱਲ ਕਰਕੇ ਜੋ ਸਖੀ ਸੈਂਟਰ ਦਾ ਜੋ ਉਹਨਾਂ ਦੇ ਨੋਰਮਸ ਹੈਗੇ ਨੇ, ਡੋਮੈਸਟਿਕ ਹੈਲਪਲਾਈਨ ਦੇ, ਜੋ ਡੋਮੈਸਟਿਕ ਵਾਇਲੈਂਸ ਦਾ ਜੋ ਨੋਰਮ ਹੈਗੇ ਨੇ ਇੱਕ ਜਿਹੜੀ ਫੋਰਨ ਸਿਟੀਜ਼ਨ ਵਾਸਤੇ, ਉੱਥੋਂ ਉਹਨਾਂ ਦੀ ਜਿਹੜੀ ਹੈਗੀ ਉਹਨਾਂ ਨੇ ਵਹੀਕਲ ਭੇਜਿਆ ਸੀਗਾ ਤੇ ਪਰਸੋਂ ਉਹ ਲੇਡੀ ਇੱਥੋਂ ਆਪਣੇ ਬੱਚਿਆਂ ਸਮੇਤ ਜਾ ਚੁੱਕੀ ਹੈ।
ਆਪਣੇ ਦੇਸ਼ ਵਾਪਸ ਜਾ ਚੁੱਕੀ ਹੈ?
ਨਹੀਂ, ਸਾਡੇ ਵੱਲੋਂ ਤਾਂ ਇੱਥੋਂ ਚੱਲੇ, ਇੱਥੋਂ ਸਿਵਲ ਹਸਪਤਾਲ ਤੋਂ ਮੂਵ ਕਰ ਗਈ ਸੀਗੀ ਜੀ ਉਹ ਪਰਸੋਂ। ਤੇ ਹੁਣ ਅੱਗੇ ਜਾ ਕੇ ਉਹ ਮਤਲਬ ਹੁਣ ਉੱਥੋਂ ਉਹ ਟੇਕ ਆਫ ਕਰ ਗਈ, ਫਲਾਈ ਆਫ ਕਰ ਗਈ, ਫਲਾਈ ਕਰ ਗਈ ਕਿ ਨਹੀਂ ਕਰ ਗਈ, ਇਹ ਤਾਂ ਹੁਣ ਬੈਟਰ ਉਹੀ ਦੱਸ ਸਕਦੇ।
ਪਰਚਾ ਉਹਦੇ ਬਿਆਨਾਂ ਤੇ ਹੀ ਹੋਇਆ ਜੀ?
ਹਾਂਜੀ, ਲੇਡੀ।
ਉਹਦੀ ਕਾਰਵਾਈ ਫਿਰ ਫਿਲਹਾਲ ਜਿਹੜੀ?
ਸਾਡੇ ਕੋਲ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਇਨਵੈਸਟੀਗੇਸ਼ਨ ਜਿਹੜੀ ਦੀ ਮਦਰ ਦਾ ਪਾਰਟ ਆ, ਦੇਖਾਂਗੇ ਕੀ ਹੈਗਾ। ਹੁਣ ਲੇਡੀ ਨਾਲ ਜੇ ਮਤਲਬ ਉਹਦਾ ਅਸੀਂ ਡਿਟੇਲਸ ਉਹਦੀ ਲੈ ਲਈਆਂ ਨੇ, ਉਹਦੇ ਨਾਲ ਜੇ ਉਹਦਾ ਮੋਬਾਈਲ ਤੇ ਜੋ ਕੋਈ ਇਨਵੈਸਟੀਗੇਸ਼ਨ ਵਿੱਚ ਜੋ ਸਾਡੇ ਕੋਲ ਹੋਰ ਹੈਲਪ ਚਾਹੀਦੀ ਹੋਈ, ਉਹ ਆਪਾਂ ਤੋਂ ਜ਼ਰੂਰ ਲਵਾਂਗੇ ਜੀ।